ਨਮਸਕਾਰ ਜੀ ਮੈਂ ਵਰੁਨ ਸਰੀਨ ਅੰਮ੍ਰਿਤਸਰ ਤੋਂ ਜਿੱਦਾਂ ਕਿ ਤੁਹਾਨੂੰ ਪਤਾ ਮੈਂ ਪਿਛਲੇ ਕੁਝ ਸਮੇਂ ਤੋਂ ਇੱਕ ਪਾਗਲ ਦੀਆਂ ਵੀਡੀਓ ਆਪਦੀ ਅੱਗੇ ਜਨਤਕ ਕਰਦਾ ਆਂ ਜਿਸ ਵਿੱਚ ਉਹ ਆਹਡੇ ਹਿੰਦੂ ਧਰਮ ਦੇ ਦੇਵੀ-ਦੇਵਤਿਆਂ ਨੂੰ ਗਾਲਾਂ ਕੱਢਦਾ ਵਾ ਉਹਦੀ ਹੱਦ ਇੱਥੇ ਹੀ ਨਹੀਂ ਮੁੱਕੀ ਹੁਣ ਉਹ ਸਿੱਖ ਧਰਮ ਦੇ ਵੀ ਬੇਦੀ ਬੀ ਕਰਨੀ ਸ਼ੁਰੂ ਹੋ ਗਿਆ ਵਾ ਇੱਕ ਵੀਡੀਓ ਮੈਂ ਤੁਹਾਡੇ ਦੇ ਰੂਪ ਰੂਪ ਕਰ ਰਿਹਾ ਵਾਂ ਜਿਹਦੇ ਚੋ ਸ਼ਨੀ ਦੇਵ ਜੀ ਮਾਰੇ ਕੀ ਕੀ ਕਹਿ ਰਿਹਾ ਤੁਸੀਂ ਆਪ ਸੁਣ ਲਓ ਫਿਰ ਰਾਮਨ ਜੀ ਨੇ ਜਿਵੇਂ ਸ਼ਨੀ ਦੇਵਤਾ ਜੀ ਕੋ ਲੰਕਾ ਸੇ ਉਲਟਾ ਕੀਤਾ ਮਾਤਾ ਰਾਣੀ ਜੀ ਨੇ ਕਹਿ ਦਿਆ ساری ਜ਼ਿੰਦਗੀ ਕੱਲੇ ਰਾਜਾ ਜੀ ਗਏ आंखों से भी उल्टा रहा है फसते यार शनि देव तेरी हिम्मत है वो ले जिंदा को कुछ कह रहे हैं कि मैं ही तेरा कान मरोड़ देना तू मेरे बीच चल डर जा चलना है ठीक है अगर मैं कुछ भी झूठ बोलूं तो शनि देव मुझे मंदिर से नहीं प्यार भी ना हिल देना मुझे जय माता दी ना बोलने दियो जय माता दी जय जयकार है बाकी सब विकार है विकार में शनि देवता जी आप भी आ गए बोलो क्या करोगे ਤੁਸੀਂ ਦੇਖਿਓ ਸ਼ਨੀ ਮਹਾਰਾਜ ਬਾਰੇ ਕੀ ਕੀ ਕਹਿ ਰਿਹਾ ਲੇਕਿਨ ਬੇਸ਼ਰਮ ਇਨਸਾਨ ਦੀ ਘਟਿਆ ਇਨਸਾਨ ਦੀ ਹਾਦਿੱਤੇ ਵੀ ਨਹੀਂ ਮੁਕੀ ਉਹਨੇ ਬਜਰੰਗਵਲੀ ਮਹਾਰਾਜ ਨੂੰ ਵੀ ਨਹੀਂ ਬਖਸ਼ਿਆ ਇਹ ਤੁਸੀਂ ਸੁਣੋ ਬਜਰੰਗਵਲੀ ਮਹਾਰਾਜ ਬਾਰੇ ਉਹ ਕੀ ਕਹਿ ਰਿਹਾ ਇਨਕੀ ਪੂੰਛ پکڑ ਕੇ ਨਾ ਮੈਂ ਜੈ ਸ਼੍ਰੀ ਰਾਮ ਜੀ ਬੋਲਦਾ ਰਿਹਾ ਤੂੰ ਇਨਕੀ ਹਿੰਮਤ ਨਹੀਂ ਹੁੰਦੀ ਮੇਰੀ ਤਰ੍ਹਾਂ ਦੇਖਣੇ ਕੀ ਉਹ ਪੂੰਛ ਘੁਮਾਤਾ ਰਿਹਾ ਤੂੰ ਇਨ ਕੋ ਪੂੰਛ پکڑੂਗਾ ਤੇਰੀ ਔਰ ਮੈਂ ਨਾ ਯੂਨੀਵਰਸ ਦੇ ਅੰਦਰ ਤੱਕ ਵਿਜੈਨ ਕੋ ਚੱਲ ਪੁਰੱਕੇ ਇਹ ਤੁਸੀਂ ਸੁਣਿਆ ਦੇਖੋ ਆਉਣ ਵਾਲੇ ਸਮੇਂ 'ਚ ਨਵਰਾਤਰੀ ਆ ਰਹੇ ਨੇ ਸਾਡਾ ਸਾਰਾ ਹਿੰਦੂ ਸਮਾਜ ਕੀ ਸਿੱਖ ਸਮਾਜ ਕੀ ਹਰ ਧਰਮ ਦੇ ਵਰਗ ਦੇ ਲੋਕ ਸਾਡੇ ਹਰ ਹਰਿਮਾਨ ਮੰਦਰ ਮੱਥਾ ਟੇਕਣ ਜਾਂਦੇ ਸ਼ਰਧਾਪੂਰਵਕ ਲੇਕਿਨ ਉਸੇ ਹਰਮਾਨ ਜੀ ਨੂੰ ਇਹ ਇਨਸਾਨ ਐਡੀਆ ਘਟੀਆਂ ਸ਼ਬਦਾਵਲੀ ਯੂਜ਼ ਕਰ ਰਹੇ ਉਹਨਾਂ ਬਾਰੇ ਤੇ ਸਾਡਾ Hindu ਸਮਾਜ ਕਿਦੋਂ ਜਾਗਣ ਦਾ ਕਿਦੋਂ ਬਜਰੰਗਬਲੀ ਮਹਾਰਾਜ ਦੇ ਸ਼ਨੀ ਮਹਾਰਾਜ ਦੇ ਭਗਤ ਜਾਗਣਗੇ ਕਿਦੋਂ ਜਾਗਣਗੇ ਇਹਦੀ ਇੰਤਿਹਾਈ ਇੱਥੇ ਹੀ ਨਹੀਂ ਮੁੱਕੀ ਇਹ ਬੜਾ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ ਕਿ ਮੈਂ ਕੰਜਕਾਂ ਪੂਜਨੀ ਆ ਮੈਂ ਕੁੜੀਆਂ ਦੇ ਵਿਆਹ ਕਰਨੇ ਨੇ ਇਹਦੀ ਕਾ ਵੀਡੀਓ ਸੁਣਿਓ ਮਾਰੀ ਆਗੇ ਉਹਨਾਂ ਤੇ ਕੀ ਹੋਏਗੀ ਦੇਖ ਲੈਣਾ ਬੇਟੀਆਂ ਹੀ ਹੋਏंगी ਵੈਸੇ ਹੀ ਮੈਂ ਇੱਕ ਸਿੱਧੀ ਲਈ ਹੋਈ ਆ ਜੋ ਮੇਰੇ ਬਾਰੇ ਮੈਨੂੰ ਗੁੱਸਾ ਕਰਾਏਗਾ ਉਸਕੇ ਅਗਰ ਬੇਟੇ ਨਾ ਹੋ ਬੇਟੀ ਉਹ ਤੁਸੀਂ ਸੁਣਿਆ ਇਹ ਵੀਡੀਓ ਚ ਕਿੱਦਾਂ ਕਹਿ ਰਿਹਾ ਵਾ ਪਹਿਲੀ ਗੱਲ ਦੱਸਦਾ ਮੇਰੇ ਵੱਲੋਂ ਕਹਿ ਰਿਹਾ ਕਿ ਮੈਂ ਤੈਨੂੰ ਸ਼ਰਾਬ ਦੇ ਨਾਵਾ ਤੇਰੇ ਘਰ ਮੁੰਡੇ ਨਹੀਂ ਤੇਰੇ ਘਰ ਕੁੜੀਆਂ ਹੋਣਗੀਆਂ ਉਹ ਜਿਹੜਾ ਘਟਿਆ ਇਨਸਾਨ ਕੁੜੀਆਂ ਨੂੰ ਸ਼ਰਾਬ ਮੰਨਨ ਦਿਆ ਵਾ ਉਹ ਉਹਨਾਂ ਨੂੰ 네ਗਟਿਵਿਟੀ ਵਖਾ ਰਿਹਾ ਕਿ ਕੁੜੀਆਂ ਸ਼ਰਾਬ ਹੁੰਦੀਆਂ ਵਾ ਤੇ ਇਹਦਾ ਮਤਲਬ ਕੰਜਗਾ ਪੂਜ ਸਕਦਾ ਵਾ ਉਹ ਮਾਤਾ ਰਾਣੀ ਨੂੰ ਪੂਜਦਾ ਹੋਊਗਾ ਇਹਦੀ ਸੋਚ ਕੀ ਆ ਇਹ ਤੁਸੀਂ ਇਹ ਸ਼ਰਾਬ ਤੋਂ ਜਾਣ ਲੋ ਮੈਂ ਕਹਿੰਦਾ ਨਾ ਹਿੰਦੂ ਜਾਗਨਦਿਆ ਨਾ ਸਿੱਖ ਜਾਗਨਦਿਆ ਉਹ ਤੁਹਾਡੇ ਗੇ ਹੱਥ ਜੋੜ ਕੇ ਬੇਨਤੀ ਉਹ ਧੀਆ ਵਾਲੇ ਤੁਸੀਂ ਜਾਗ ਪੋ ਉਹ ਸਾਡੀਆਂ ਧੀਆ ਨੂੰ ਸ਼ਰਾਬ ਸਮਝ ਜਾਂਦੇ ਆ ਤੇ ਉਹ ਕਹਿਣ ਦੇ ਸ਼ਰਾਬ ਦਵਾਂਗਾ ਧੀਆਣ ਉਹ ਇਹਨੂੰ ਬੇਵਕੂਫ ਕੁੱਤੇ ਇਨਸਾਨ ਨੂੰ ਦੱਸੋ ਕਿ ਧੀਆ ਸ਼ਰਾਬ ਨਹੀਂ ਹੁੰਦੀਆਂ ਧੀਆ ਵਰਦਾਨ ਹੁੰਦੀਆਂ ਹਰ ਕਿਸੇ ਦੇ ਵਸਦਾ ਨਹੀਂ ਹੁੰਦਾ ਧੀ ਪਾਲਨੀ ਮੈਂ ਕਹਿੰਦਾ ਤੂੰ ਮੈਨੂੰ ਸ਼ਰਾਬ ਨਹੀਂ ਤੂੰ ਮੈਨੂੰ ਵਰਦਾਨ ਦਿੱਤਾ ਤੇ ਮਹਾਰਾਜ ਕਰੇ ਮੇਰੇ ਘਰ ਹੋਣ ਵੀ ਧੀਆ ਤੇ ਇਹੋ ਜਿਹੇ ਘਟਿਆ ਇਨਸਾਨ ਨੂੰ ਇਹਦੀ ਔਕਾਤ ਦਿਖਾਓ Jai Shankar Jai Shri Ram